ਲੱਸੀ ਨਾਲ ਮਿਲਾ ਕੇ ਇਸਤੇਮਾਲ ਕਰ ਲਓ ਗੰਧਕ ਵਾਲਾ ਔਲਾ, ਕੁਝ ਹੀ ਸਮੇਂ 'ਚ ਮੁੱਕ ਜਾਏਗਾ ਬਵਾਸੀਰ ਵਾਲਾ ਰੌਲਾ। ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਜਿਹੜਾ ਇਹ ਗੰਧਕ ਵਾਲਾ ਔਲਾ ਹੈ, ਇਹ ਬਵਾਸੀਰ ਵਾਲਾ ਰੌਲਾ ਖਤਮ ਕਰਦਾ ਹੈ। ਮੈਂ ਤਾਂ ਗੰਧਕ ਵਾਲਾ ਔਲਾ ਹੀ ਪਹਿਲੀ ਵਾਰ ਦੇਖਿਆ। ਇਹ ਹੈ ਕੀ ਸ਼ੈ ਕੀ ਹੈ ਜੀ?
ਟਾਇਲਟ ਜਾਂਦੇ ਹੋ, ਟਾਇਲਟ 'ਚ ਕਾਫੀ ਟਾਈਮ ਤੁਸੀਂ ਬੈਠੇ ਰਹਿੰਦੇ ਹੋ, ਪੋਟੀ ਤੁਹਾਨੂੰ ਆਉਂਦੀ ਨਹੀਂ ਹੈਗੀ, ਤੁਸੀਂ ਉੱਥੇ ਜ਼ੋਰ ਲਾਉਂਦੇ ਹੋ, ਜ਼ੋਰ ਲਾਉਣ ਨਾਲ ਉਹਦਾ ਦਬਾਅ ਪੈਂਦਾ, ਦਬਾਅ ਪੈਣ ਨਾਲ ਜਿਹੜੀਆਂ ਨਸਾਂ ਨੇ, ਨਸਾਂ ਤੁਹਾਡੀਆਂ ਫੁੱਲ ਜਾਂਦੀਆਂ ਨੇ, ਫੁੱਲ ਕੇ ਜਿਹਨੂੰ ਅਸੀਂ ਕਹਿੰਦੇ ਹਾਂ ਕਬਜ਼ ਦਾ ਰੂਪ ਧਾਰਨ ਕਰਦੀਆਂ।
ਆਪਰੇਸ਼ਨ ਕਰਵਾਉਣ ਤੋਂ ਬਾਅਦ ਵੀ ਇਹੀ ਹੋ ਜਾਂਦਾ?
ਕਾਫੀ ਇਦਾਂ ਦੇ ਪੇਸ਼ੈਂਟ ਆਉਂਦੇ ਨੇ ਜਿਨ੍ਹਾਂ ਨੂੰ ਬਲੀਡਿੰਗ ਬਹੁਤ ਜ਼ਿਆਦਾ ਹੁੰਦੀ ਆ, ਰੁਕਦੀ ਨਹੀਂ। ਆਪਰੇਟ ਵੀ ਕਈ ਵਾਰ ਕਰਾਉਂਦੇ, ਧਾਗੇ ਵਾਲਾ ਆਪਰੇਟ ਪਤਾ ਨਹੀਂ ਕਿਹੜਾ ਹੁੰਦਾ, ਕਹਿੰਦੇ ਜੋ ਵੀ ਕਰਵਾਇਆ ਹੋਇਆ ਸੀ ਉਹ ਮਸਾ ਵੱਢ ਦਿੰਦੇ ਨੇ ਉਹਦੇ ਨਾਲ। ਅੱਕ ਚੁੱਕੇ ਲੋਕਾਂ ਲਈ ਮੈਂ ਕਹਿੰਦਾ ਜੀ ਇੱਕੋ ਇੱਕ ਆਰਾਮਬਾਨ ਇਲਾਜ ਕੀ ਆ? Electro homeopathy medicine. ਜੇ ਤੁਸੀਂ ਇਲੈਕਟ੍ਰੋਪੈਥੀ ਮੈਡੀਸਨ ਯੂਜ਼ ਕਰਦੇ ਹੋ ਤਾਂ ਤੁਹਾਡੀ ਬਵਾਸੀਰ ਬਿਲਕੁਲ ਜੜ੍ਹ ਚੋਂ ਖਤਮ ਹੋ ਜਾਂਦੀ ਆ। ਜੇ ਤੁਹਾਨੂੰ ਕਿਸੇ ਨੂੰ ਭਗੰਦਰ ਫੋੜਾ ਆ ਗਿਆ, ਘਬਰਾਉਣ ਦੀ ਲੋੜ ਨਹੀਂ। ਨਮੋਲੀਆਂ ਲੈ ਲੈਣੀਆਂ ਨੇ, ਉਹਨਾਂ ਨੂੰ ਛਿੱਲ ਲੈਣਾ, ਉਹਦੇ ਵਿੱਚ ਜਿਹੜੀ ਪੇਸਟ ਜੀ ਹੁੰਦੀ ਉਹਨੂੰ ਕੱਢ ਕੇ ਜਾਂ ਤਾਂ ਤੁਸੀਂ ਦੇਸੀ ਘਿਓ ਦੇ ਵਿੱਚ ਉਹਨੂੰ ਮਿਕਸ ਕਰ ਲੈਣਾ।
ਬਵਾਸੀਰ ਦੀ ਦਿੱਕਤ ਹੈਗੀ ਹੈ ਡਾਕਟਰ ਸਾਹਿਬ, ਇਹ ਆਮ ਕਰਕੇ ਮੰਨੇ ਜਾਂਦੇ ਸੀ ਵੀ ਬੰਦਿਆਂ ਦੀ ਪ੍ਰੋਬਲਮ ਹੈ, ਪਰ ਇਸ ਵੇਲੇ ਤਾਂ ਸਾਡੀਆਂ ਭੈਣਾਂ ਵੀ ਵੱਡੀ ਤਾਦਾਦ ਦੇ ਵਿੱਚ ਇਸ ਦਿੱਕਤ ਦੀ, ਪਰੇਸ਼ਾਨੀ ਦੀ ਸ਼ਿਕਾਰ ਹੋ ਰਹੀਆਂ ਨੇ। ਉਹਦੇ ਪਿੱਛੇ ਕੀ ਕਾਰਨ ਹੈ? ਉਹੀ ਚਟਪਟਾ ਮਾਮਲਾ?
ਪ੍ਰੈਗਨੈਂਸੀ ਤੋਂ ਬਾਅਦ ਜਿਵੇਂ ਹਾਰਮੋਨਸ ਚੇਂਜ ਹੋ ਜਾਂਦੇ ਨੇ ਅਤੇ ਜਿਹੜਾ ਪ੍ਰੋਜੈਸਟਰੋਨ ਹੁੰਦਾ ਹਾਰਮੋਨਸ ਜਾਂ ਵੱਧ ਜਾਵੇ, ਉਹਦੇ ਕਰਕੇ ਵੀ ਹੋ ਜਾਂਦਾ। ਹਾਂਜੀ, ਜ਼ਿਆਦਾਤਰ ਕਬਜ਼ ਨਾਲ ਹੋ ਜਾਂਦਾ। ਜਿਵੇਂ ਕਿਵੇਂ ਪ੍ਰੈਗਨੈਂਸੀ ਤੋਂ ਬਾਅਦ ਡਿਲੀਵਰੀ ਹੁੰਦੀ ਆ ਤਾਂ ਪ੍ਰੈਸ਼ਰ ਬਣਦਾ ਰੈਕਟਮ ਦੇ ਉੱਤੇ, ਤਾਂ ਉਹ ਨਾੜਾਂ ਜਿਹੜੀਆਂ ਨੇ ਉਹ ਦਬਾਅ ਦੇ ਵਿੱਚ ਆ ਕੇ ਕਬਜ਼ ਹੋਣ ਲੱਗ ਜਾਂਦੀ ਆ।
ਇੰਨਾ ਕੁ ਚਮਚਾ ਤੁਸੀਂ ਰੋਟੀ ਖਾਣ ਤੋਂ ਅੱਧੇ ਘੰਟੇ ਬਾਅਦ ਤੁਸੀਂ ਇਹਨੂੰ ਜਿਹੜੀ ਆ ਸਾਡੇ ਕੋਲੇ ਕੱਚੀ ਲੱਸੀ ਬਣੀ ਪਈ ਹੈ, ਇਹ ਤੇ ਸਾਰਾ ਕੁਝ ਹੀ ਪਾਇਆ ਹੋਇਆ ਜੀ, ਇਹ ਮਿਕਸ ਆ ਇਹ।
ਇਹਦੇ 'ਚ ਗੰਧਕ ਔਲਾ ਪਾਇਆ ਹੋਇਆ ਤੁਸੀਂ?
ਇਹਦੇ ਵਿੱਚ ਤੁਸੀਂ ਮਿਕਸ ਕਰਕੇ ਵੀ ਤੁਸੀਂ ਇਹਨੂੰ ਘੋਲ ਕੇ ਵੀ ਪੀ ਸਕਦੇ ਹੋ। ਪਾਓ ਭਾਜੀ ਵਾਲਿਆਂ ਸਭ ਤੋਂ ਵੱਧ ਫਰੂਕੀ ਸਾਹਿਬ ਬਵਾਸੀਰ ਆਉਂਦੀ ਆ, ਮੇਰੇ ਕੋਲੇ ਆਉਂਦੇ ਨੇ ਪਾਓ ਭਾਜੀ ਵਾਲੇ ਜ਼ਿਆਦਾ। ਕਹਿੰਦੇ ਪਾਓ ਭਾਜੀ ਖਾਂਦੀ ਸੀ, 4-5 ਦਿਨ ਲਗਾਤਾਰ ਖਾ ਗਿਆ, ਛੇਵੇਂ ਦਿਨ ਪਤਾ ਲੱਗਿਆ ਜੀ ਬਲੱਡ ਆਉਣ ਲੱਗ ਗਿਆ।
ਬਹੁਤ ਵਾਰ ਹੁੰਦਾ ਹੈ ਤੇ ਨਾ ਤਾਂ ਬਲੀਡਿੰਗ ਹੁੰਦੀ ਹੈ, ਨਾ ਕੋਈ ਅਸੀਂ ਕਹਿ ਲਈਏ ਕਿ ਫੋੜਾ ਹੁੰਦਾ ਹੈ, ਨਾ ਕੋਈ ਮੱਸਾ ਹੁੰਦਾ, ਪਰ ਉਹ ਖਾਰਿਸ਼ ਆਲੇ ਦੁਆਲੇ ਜਿਹੜੀ ਥਾਂ ਦੇ ਉੱਤੇ, ਗੁੱਦਾ ਦੁਆਰ ਦੇ ਉੱਤੇ, ਮਲ ਦੁਆਰ ਦੇ ਆਲੇ ਦੁਆਲੇ ਖਾਰਿਸ਼ ਸਾਰਾ ਦਿਨ, ਉਹ ਬੜਾ ਆਕਵਰਡ ਲੱਗਦਾ ਜਦੋਂ ਕੋਈ ਪਬਲਿਕ ਪਲੇਸ ਦੇ ਉੱਤੇ ਤਾਂ ਬੰਦਾ ਖਾਜ ਵੀ ਨਹੀਂ ਕਰ ਸਕਦਾ।
ਦੇਖੋ, ਜਿਹੜੀ ਖਾਰਸ਼ ਹੁੰਦੀ ਹੈ, ਜਲਨ ਹੁੰਦੀ ਹੈ ਫਰੂਕੀ ਸਾਹਿਬ, ਉਹ ਨਾ ਸੰਕੇਤ ਹੀ ਨੇ ਬਵਾਸੀਰ ਦੇ।
ਸਾਡੇ ਕੋਲੇ ਇਲੈਕਟ੍ਰੋਪੈਥੀ ਦੀ ਮੈਡੀਸਨ ਹੁੰਦੀ ਆ ਬੂੰਦਾਂ ਵਾਲੀ।
ਸਾਡੇ ਕੋਲੇ ਆਓ, ਸਾਡੇ ਕੋਲੇ ਮੈਡੀਸਨ ਹੁੰਦੀਆਂ ਨੇ, ਭਗੰਦਰ ਫੋੜਾ ਬਿਲਕੁਲ ਜੜ੍ਹ ਚੋਂ ਖਤਮ ਹੋ ਜਾਂਦਾ।
ਲੱਸੀ ਨਾਲ ਮਿਲਾ ਕੇ ਇਸਤੇਮਾਲ ਕਰ ਲਓ ਗੰਧਕ ਵਾਲਾ ਔਲਾ, ਕੁਝ ਹੀ ਸਮੇਂ 'ਚ ਮੁੱਕ ਜਾਏਗਾ ਬਵਾਸੀਰ ਵਾਲਾ ਰੌਲਾ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਅੱਜ ਇੱਕ ਵਾਰ ਮੁੜ ਤੋਂ ਤੁਹਾਡੇ ਨਾਲ ਉਹ ਨੁਸਖਾ, ਉਹ ਫਾਰਮੂਲਾ ਸ਼ੇਅਰ ਕਰਨ ਲੱਗੇ ਹਾਂ ਜਿਹੜੇ ਲੋਕ ਬਵਾਸੀਰ ਤੋਂ ਪਰੇਸ਼ਾਨ ਹੋ ਚੁੱਕੇ ਨੇ, ਯਾਨੀ ਕਿ ਜਿਹੜੇ ਲੋਕ ਆਪਰੇਸ਼ਨ ਕਰਵਾ ਚੁੱਕੇ ਨੇ ਉਹਨਾਂ ਵਾਸਤੇ ਵੀ ਇਹ ਨੁਸਖਾ ਹੈ, ਬਵਾਸੀਰ ਠੀਕ ਨਹੀਂ ਹੋਈ, ਤੇ ਜਿਹੜੇ ਲੋਕ ਆਪਰੇਸ਼ਨ ਕਰਵਾਉਣ ਦੀ ਸੋਚ ਰਹੇ ਨੇ ਉਹਨਾਂ ਦੀ ਬਵਾਸੀਰ ਅਲੱਗ-ਅਲੱਗ ਤਰੀਕਿਆਂ ਨਾਲ, ਨੁਸਖੇ ਨਾਲ, ਟੋਟਕਿਆਂ ਨਾਲ, ਡਾਕਟਰਾਂ ਨਾਲ, ਦਵਾਈਆਂ ਨਾਲ ਨਹੀਂ ਠੀਕ ਹੋ ਰਹੀ, ਉਹਨਾਂ ਵਾਸਤੇ ਵੀ ਨੁਸਖਾ ਹੈ। ਕਿਵੇਂ ਇਹ ਜਿਹੜਾ ਗੰਧਕ ਵਾਲਾ ਔਲਾ ਮੁਕਾਏਗਾ ਰੌਲਾ, ਸਾਰੀ ਗੱਲਬਾਤ ਅਸੀਂ ਕਰਾਂਗੇ। ਸਾਡੇ ਨਾਲ ਨੇ ਏਪੀ ਇਲੈਕਟ੍ਰੋ ਹੋਮਿਓਪੈਥੀ ਅਤੇ ਰਿਸਰਚ ਸੈਂਟਰ ਦੇ ਡਾਕਟਰ ਜੋੜਾ ਡਾਕਟਰ ਅਮਨਪ੍ਰੀਤ ਸਿੰਘ ਤੇ ਡਾਕਟਰ ਪਰਮਜੀਤ ਕੌਰ ਸਾਹਿਬਾ। ਪਹਿਲਾਂ ਅਸੀਂ ਗੱਲ ਹਮੇਸ਼ਾ ਦੀ ਤਰ੍ਹਾਂ ਸ਼ੁਰੂਆਤ ਕਰਦੇ ਹਾਂ ਡਾਕਟਰ ਅਮਨਪ੍ਰੀਤ ਜੀ ਤੋਂ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ Haqeeqat TV Punjabi ਤੇ ਇੱਕ ਵਾਰ ਫਿਰ।
ਹਾਂਜੀ, ਬਹੁਤ ਬਹੁਤ ਧੰਨਵਾਦ ਫਰੂਕੀ ਸਾਹਿਬ, ਜੋ ਤੁਸੀਂ ਅੱਜ ਫੇਰ ਸਾਡੇ ਕੋਲ ਆਪਣਾ ਕੀਮਤੀ ਸਮਾਂ ਕੱਢ ਕੇ ਆਏ ਹੋ।
ਅੱਛਾ ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਜਿਹੜਾ ਇਹ ਗੰਧਕ ਵਾਲਾ ਔਲਾ ਹੈ ਇਹ ਬਵਾਸੀਰ ਵਾਲਾ ਰੌਲਾ ਖਤਮ ਕਰਦਾ ਹੈ। ਮੈਂ ਤਾਂ ਗੰਧਕ ਵਾਲਾ ਔਲਾ ਹੀ ਪਹਿਲੀ ਵਾਰ ਦੇਖਿਆ, ਇਹ ਹੈ ਕੀ ਸ਼ੈ ਕੀ ਹੈ ਜੀ?
ਦੇਖੋ ਜੀ, ਗੰਧਕ ਦੇ ਨਾਂ ਤੇ ਤਾਂ ਬਹੁਤ ਜਾਣਦੇ ਆ, ਲੇਕਿਨ ਗੰਧਕ ਆਮਲਾ ਹੀ ਹੁੰਦਾ ਇਹ।
ਹਾਂਜੀ, ਅੱਛਾ,
ਗੰਧਕ ਆਮਲਾ ਹੁੰਦਾ, ਗੰਧਕ ਨਹੀਂ ਹੁੰਦੀ ਇਕੱਲੀ। ਗੰਧਕ ਤਾਂ ਬਹੁਤ ਕਹਿੰਦੇ ਆ, ਪਰ ਪੂਰਾ ਨਾਮ ਨਹੀਂ ਲੈਂਦੇ।
ਹਾਂਜੀ, ਗੰਧਕ ਤਾਂ ਖਤਰਨਾਕ ਚੀਜ਼ ਹੈ ਜੀ।
ਖਤਰਨਾਕ ਦੇਖੋ ਹਰ ਚੀਜ਼ ਹੀ ਆ, ਕਹਿੰਦੇ ਨੇ ਬੰਦਾ ਵੀ ਖਤਰਨਾਕ ਆ, ਜੇ ਤਾਂ ਉਹ ਸਾਊ ਆ ਤਾਂ ਸਾਊ ਆ, ਜੇ ਉਹ ਕਿਤੇ ਕਿਸੇ ਨਾਲ ਭਿੜ ਗਿਆ ਤਾਂ ਬਸ ਆਪੇ ਖਤਰਨਾਕ ਆ, ਹਨਾ।
ਠੀਕ ਹੈ, ਠੀਕ ਠੀਕ ਹੈ ਜੀ।
ਦੇਖੋ, ਜੇ ਅਸੀਂ ਬੰਦੇ ਨੂੰ ਪਿਆਰ ਨਾਲ ਬੁਲਾਵਾਂਗੇ ਤਾਂ ਬੰਦਾ ਪਿਆਰ ਨਾਲ ਬੋਲੂ, ਜੇ ਅਸੀਂ ਗਾਲ ਕੱਢ ਕੇ ਬੁਲਾਵਾਂਗੇ ਤਾਂ ਗਾਲ ਕੱਢ ਕੇ ਬੋਲੂ। ਉਹੀ ਸਾਡੀਆਂ ਜੜੀਆਂ ਬੂਟੀਆਂ ਨੇ, ਜੇ ਤਾਂ ਇਹਨਾਂ ਨੂੰ ਦੱਸੇ ਅਨੁਸਾਰ ਇਸਤੇਮਾਲ ਕਰਾਂਗੇ ਤਾਂ ਵਧੀਆ ਰਿਜ਼ਲਟ ਦੇ ਜਾਣਗੇ।
ਓਕੇ,
ਜੇ ਤੁਸੀਂ ਇਹਨਾਂ ਨੂੰ ਗਲਤ ਤਰੀਕੇ ਨਾਲ, ਗਲਤ ਆਪਣੀ ਮਰਜ਼ੀ ਮੁਤਾਬਕ ਇਹਨਾਂ ਨੂੰ ਯੂਜ਼ ਕਰੋਗੇ ਤਾਂ ਇਹ ਵੀ ਤੁਹਾਡੇ ਉੱਦਾਂ ਹੀ, ਜਿਵੇਂ ਬੰਦਾ ਉਹ ਮੈਂ ਪਹਿਲਾਂ ਜਿਹੜਾ ਕਹਿ ਕੇ ਹਟਿਆ ਉਹੀ ਕੁਛ ਇਹਨੇ ਕਰਨਾ ਫਿਰ।
ਆਪਣੀ ਮਰਜ਼ੀ ਮੁਤਾਬਕ।
ਠੀਕ ਹੈ ਜੀ।
ਜੀ ਜੀ ਜੀ,
ਪਤਾ ਕੀ ਹੈ ਫਰੂਕ ਸਾਹਿਬ, ਜਿਹੜੀਆਂ ਇਹ ਆਪਾਂ ਚੀਜ਼ਾਂ ਰੱਖੀਆਂ ਨੇ ਬਹੁਤ ਹੀ ਕੰਮ ਦੀਆਂ ਚੀਜ਼ਾਂ ਨੇ ਇਹ। ਇਹਦੇ ਬਾਰੇ ਮੈਂ ਬਾਅਦ ਚ ਦੱਸੂੰਗਾ ਕਿੱਦਾਂ ਨੁਸਖਾ ਤਿਆਰ ਕਰਨਾ ਗਾ ਆਪਾਂ, ਕਿੱਦਾਂ ਇਹਨਾਂ ਨੂੰ ਸੇਵਨ ਕਰਨਾ, ਕਿਹੜੀ ਕਿਹੜੀ ਆਪਣੀ ਬਿਮਾਰੀ ਖਤਮ ਕਰ ਸਕਦੀਆਂ ਨੇ ਇਹ। ਦੇਖੋ, ਅੱਜ ਕਰਾਂਗੇ ਬਵਾਸੀਰ ਤੇ ਗੱਲ।
ਠੀਕ ਹੈ।
ਹਰ ਇੱਕ ਦੂਜੇ ਬੰਦੇ ਨੂੰ ਬਵਾਸੀਰ ਹੋਈ ਪਈ ਆ।
ਕੋਈ ਦੱਸਦਾ, ਕੋਈ ਨਹੀਂ ਦੱਸਦਾ
ਮੈਂ ਕਹੀ ਸੰਘੀ ਜਾਂਦੇ ਨੇ। ਦੱਸੋ, ਬਿਮਾਰੀ ਆ ਇੱਕ, ਜੇ ਲੱਗ ਗਈ ਸੰਘਣ ਦੀ ਲੋੜ ਤਾਂ ਹੈ ਹੀ ਨਹੀਂ, ਸ਼ਰਮਾਉਣ ਦੀ ਲੋੜ ਨਹੀਂ, ਬਿਮਾਰੀ ਕਿਸੇ ਨੂੰ ਵੀ ਲੱਗ ਸਕਦੀ ਆ।
ਡਾਕਟਰ ਸਾਹਿਬ। ਪਰ ਮਾਫ ਕਰਨਾ, ਮੈਂ ਤੁਹਾਨੂੰ ਵਿੱਚੋਂ ਰੋਕ ਰਿਹਾ, ਮਜ਼ਾਕ ਬੜਾ ਉੱਡ ਜਾਂਦਾ ਜੀ, ਮਜ਼ਾਕ ਬੜਾ ਬਣਾਉਂਦੇ ਨੇ ਸੰਗੀ ਸਾਥੀ, ਨਾਲ ਦੇ ਰਿਸ਼ਤੇਦਾਰ।
ਦੇਖੋ ਜੀ, ਅੱਜ ਉਹ ਤੁਹਾਡਾ ਮਜ਼ਾਕ ਉਡਾਊ, ਕੱਲ੍ਹ ਨੂੰ ਬਵਾਸੀਰ ਉਹਨੂੰ ਵੀ ਹੋ ਜਾਣੀ ਆ। ਕਿਉਂ ਹੋ ਜਾਣੀ ਆ? ਤਲੀਆਂ ਫਲੀਆਂ ਚੀਜ਼ਾਂ ਅਸੀਂ ਛੱਡਦੇ ਨਹੀਂ, ਜੀਭ ਦਾ ਸਵਾਦ ਅਸੀਂ ਰੋਕਦੇ ਨਹੀਂ। ਜਿਹੜੇ ਫਾਸਟ ਫੂਡ ਜ਼ਿਆਦਾ ਖਾਂਦੇ ਨੇ, ਬਰਗਰ ਖਾਂਦੇ ਨੇ, ਪੀਜ਼ੇ ਖਾਂਦੇ ਨੇ, ਮਨਚੂਰੀਅਨ ਖਾਂਦੇ ਨੇ, ਕਹਿੰਦੇ ਪਾਓ ਭਾਜੀ ਖਾਂਦੇ ਨੇ। ਪਾਓ ਭਾਜੀ ਵਾਲਿਆਂ ਸਭ ਤੋਂ ਵੱਧ ਫਰੂਕੀ ਸਾਹਿਬ ਬਵਾਸੀਰ ਹੁੰਦੀ ਆ, ਮੇਰੇ ਕੋਲੇ ਆਉਂਦੇ ਨੇ ਪਾਓ ਭਾਜੀ ਵਾਲੇ ਜ਼ਿਆਦਾ।
ਅੱਛਾ ਜੀ,
ਕਹਿੰਦੇ ਪਾਓ ਭਾਜੀ ਖਾਂਦੀ ਸੀ, 4-5 ਦਿਨ ਲਗਾਤਾਰ ਖਾ ਗਿਆ, ਛੇਵੇਂ ਦਿਨ ਪਤਾ ਲੱਗਿਆ ਜੀ ਬਲੱਡ ਆਉਣ ਲੱਗ ਗਿਆ।
ਪਰ ਜਿਹੜੀ ਗੱਲ ਦੇਖੋ ਫਰੂਕ ਸਾਹਿਬ, ਪਤਾ ਕੀ ਗੱਲ ਹੁੰਦੀ ਹੈ, ਅੱਜ ਮੈਂ ਬਵਾਸੀਰ ਤੇ ਬਹੁਤ ਹੀ ਡਿਟੇਲ ਨਾਲ ਦੱਸੂਗਾ, ਬਹੁਤ ਹੀ ਮੈਂ ਡੂੰਘਾਈ ਨਾਲ ਤੁਹਾਨੂੰ ਸਮਝਾਊਂਗਾ ਕਿੱਦਾਂ ਬਵਾਸੀਰ ਹੁੰਦੀ ਹੈ, ਕਿੱਦਾਂ ਤੁਸੀਂ ਇਹ ਲੱਛਣਾਂ ਤੋਂ ਤੁਸੀਂ ਪਹਿਚਾਣ ਸਕਦੇ ਹੋ ਸਾਨੂੰ ਬਵਾਸੀਰ ਹੋ।
ਲੱਛਣ ਪਹਿਲਾਂ ਚਲੋ ਲੱਛਣ ਤਾਂ ਦੱਸ ਦਿਓ, ਚਲੋ ਤੁਹਾਨੂੰ ਤਾਂ ਪਤਾ ਹੈ ਜੀ, ਤੁਸੀਂ ਤਾਂ ਤੁਹਾਡੇ ਕੋਲ ਨੁਸਖੇ ਫਾਰਮੂਲੇ ਤੁਹਾਡੇ ਕੋਲ ਆਉਂਦੇ ਨੇ। ਇੱਕ ਜਿਹੜਾ ਸਾਡਾ ਆਮ ਦਰਸ਼ਕ ਹੈਗਾ, ਜਿਹੜਾ ਹੁਣੇ ਹੁਣੇ ਸ਼ਿਕਾਰ ਹੋਣਾ ਸ਼ੁਰੂ ਹੋਇਆ, ਹਜੇ ਉਹਨੂੰ ਪਤਾ ਵੀ ਹੈ ਨਹੀਂ ਵੀ ਇਹ ਹੋ ਕੀ ਰਿਹਾ ਮੇਰੇ ਨਾਲ, ਮਤਲਬ ਕਿਹੜੇ ਲੱਛਣ ਆਉਂਦੇ ਨੇ, ਸੰਕੇਤ ਕਿਹੜੇ ਦਿੰਦਾ ਸਰੀਰ?
ਦੇਖੋ ਫਰੂਕ ਸਾਹਿਬ, ਹੁਣੇ ਹੁਣੇ ਜਿਹੜਾ ਤੁਸੀਂ ਸਵਾਲ ਕੀਤਾ ਨਾ, ਹੁਣੇ ਹੁਣੇ ਵਾਲਾ, ਹੁਣੇ ਹੁਣੇ ਬਵਾਸੀਰ ਕਦੇ ਨਹੀਂ ਹੁੰਦੀ।
ਹਾਂਜੀ ਹਾਂਜੀ। ਅੱਛਾ ਜੀ,
ਬਵਾਸੀਰ ਆਉਣ ਨੂੰ ਸਾਲਾਂ ਹੀ ਲੱਗ ਜਾਂਦੇ ਨੇ।
ਸਾਲਾਂ ਲੱਗ ਜਾਂਦੇ।
ਜੇ ਅਸੀਂ ਕਹੀਏ ਨਾ ਹੁਣੇ ਹੁਣੇ ਸਾਨੂੰ ਬਵਾਸੀਰ ਹੋ ਜੀ, ਨਹੀਂ ਪਹਿਲਾਂ ਤਾਂ ਮੈਨੂੰ ਹੈ ਨਹੀਂ ਸੀ, ਆਹ ਮੈਂ ਕਿਤੋਂ ਫਲਾਣੀ ਚੀਜ਼ ਮੈਂ ਲਈ, ਉਹ ਮੈਂ ਖਾ ਲਈ ਜੀ, ਮੈਨੂੰ ਬਵਾਸੀਰ ਹੋ ਗਈ, ਬਲੱਡ ਆ ਗਿਆ। ਨਹੀਂ ਜੀ, ਤੁਹਾਨੂੰ ਕਈ ਸਾਲਾਂ ਦੀ ਅੰਦਰ ਦੀ ਅੰਦਰ ਬਵਾਸੀਰ ਹੁੰਦੀ ਜਾਂਦੀ ਹੈ। ਬਵਾਸੀਰ ਹੁੰਦੀ ਆ, ਦੇਖੋ ਜਿਹੜੀਆਂ ਨਸਾਂ ਹੁੰਦੀਆਂ ਨੇ ਨਾ, ਨਸਾਂ ਦੇ ਵਿੱਚ ਜਿਹੜੀਆਂ ਨਸਾਂ ਬਲੱਡ ਵਾਲੀਆਂ ਨਸਾਂ ਹੁੰਦੀਆਂ ਨੇ ਜਿਹੜੀਆਂ, ਜਦੋਂ ਬਲੱਡ ਦਾ ਦਬਾਅ ਵੱਧ ਜਾਂਦਾ, ਉਹਦਾ ਪ੍ਰੈਸ਼ਰ ਵੱਧ ਜਾਂਦਾ, ਜਦੋਂ ਸਾਡੀਆਂ ਮਾਸਪੇਸ਼ੀਆਂ ਕਮਜ਼ੋਰ ਹੋ ਜਾਂਦੀਆਂ ਨੇ, ਜਿਹੜੀਆਂ ਨਸਾਂ ਨੇ, ਨਸਾਂ ਦੇ ਵਿੱਚ ਬਲੱਡ ਜਾ ਕੇ ਜੰਮਣਾ ਸ਼ੁਰੂ ਹੋ ਜਾਂਦਾ। ਜਦੋਂ ਬਲੱਡ ਜੰਮਣਾ ਸ਼ੁਰੂ ਹੋ ਜਾਂਦਾ ਫਰੂਕੀ ਸਾਹਿਬ, ਜਿਹੜਾ ਮੌਕਾ ਕਹਿ ਦਿੰਦੇ ਆ ਨਾ ਵੱਧ ਗਿਆ, ਉਹ ਨਸ ਵੱਧਦੀ ਆ।
ਅੱਛਾ,
ਨਸ ਵੱਧ ਕੇ ਜਦੋਂ ਬਾਹਰਲੀ ਸਾਈਡ ਨੂੰ ਆ ਜਾਂਦੀ ਆ, ਉਹਦੇ ਵਿੱਚ ਕੀ ਆ, ਬਲੱਡ ਇਕੱਠਾ ਹੋਣਾ ਸ਼ੁਰੂ ਹੋ ਜਾਂਦਾ। ਜਿਹੜੀਆਂ ਬਲੱਡ ਵਾਲੀਆਂ ਨਸਾਂ ਹੁੰਦੀਆਂ ਨੇ ਉਹਦੇ ਵਿੱਚ ਜਿਹੜਾ ਬਲੱਡ ਆ ਵਾਪਸ ਨਹੀਂ ਜਾਂਦਾ, ਉਹ ਸਰਕਲ ਨਹੀਂ ਬਣਦਾ ਉਹਦਾ, ਤਾਂ ਉਹ ਮਸੇ ਦੇ ਸ਼ਕਲ ਦੇ ਵਿੱਚ ਆ ਕੇ ਬਾਹਰਲੇ ਪਾਸੇ ਦਿਖਾਈ ਦੇਣ ਲੱਗ ਜਾਂਦਾ।
ਮਤਲਬ ਭਰੋਲੀ ਜਿਹਾ ਬਣ ਜਾਂਦਾ ਜਿਹਨੂੰ ਕਹਿੰਦੇ ਨੇ।
ਹਾਂਜੀ, ਜਦੋਂ ਉਹ ਮਸਾ ਮਾੜਾ ਜਿਹਾ ਬਾਹਰ ਦਿਖਣ ਲੱਗਦਾ ਤਾਂ ਅਗਲਾ ਕਹਿੰਦਾ ਜੀ ਮੈਨੂੰ ਬਵਾਸੀਰ ਹੋ ਗਈ। ਲੇਕਿਨ ਜਿਹੜੀਆਂ ਤੁਹਾਡੀਆਂ ਮਾਸਪੇਸ਼ੀਆਂ ਕਮਜ਼ੋਰ ਹੋ ਗਈਆਂ, ਤੁਹਾਡੀ ਵੀਕ ਹੋ ਗਈਆਂ, ਉਹਦੇ ਕਰਕੇ ਜਿਹੜੇ ਬਲੱਡ ਆ, ਬਲੱਡ ਦੇ ਜਿਹੜੇ ਥੱਕੇ ਜਿਹਨੂੰ ਕਹਿੰਦੇ ਆ, ਥੱਬੇ ਬਣਨੇ ਸ਼ੁਰੂ ਹੋ ਗਏ। ਉਹ ਜਦੋਂ ਕਲੌਟ ਬਣ ਜਾਂਦੇ ਨੇ, ਉਹ ਵਿੱਚ ਜੰਮਣਾ ਸ਼ੁਰੂ ਹੋ ਜਾਂਦਾ, ਤਾਂ ਨਸਾਂ ਜਿਹੜੀਆਂ ਨੇ ਉਹ ਵਧਣੀਆਂ ਬਾਹਰ ਨੂੰ ਸ਼ੁਰੂ ਹੋ ਜਾਂਦੀਆਂ ਨੇ, ਉਹਦੇ ਮਸੇ ਬਣ ਜਾਂਦੇ ਨੇ। ਜਿਹੜੇ ਮਸੇ ਹੁੰਦੇ ਨੇ ਬਲੱਡ ਦੇ ਮਸੇ ਹੁੰਦੇ ਨੇ ਉਹ।
ਠੀਕ ਹੈ।
ਜਦੋਂ ਉਹ ਮਸੇ ਫੁੱਟਣੇ ਸ਼ੁਰੂ ਹੋ ਜਾਂਦੇ ਨੇ, ਹੁਣ ਕਈ ਕਹਿੰਦੇ ਨੇ ਜੀ ਵਿਆਹੀਆਂ ਫਟ ਜਾਂਦੀਆਂ ਨੇ, ਕਈ ਕਹਿੰਦੇ ਨੇ ਜੀ ਮੇਰੇ ਮਸੇ ਜਿਹੜੇ ਬਾਹਰਲੇ ਨੇ, ਜਿਹੜੇ ਮੋਹਕੇ ਨੇ, ਉਹ ਤਾਂ ਫੁੱਟਿਆ ਹੀ ਨਹੀਂ, ਬਲੱਡ ਆਉਂਦਾ।
ਹਾਂਜੀ, ਉਹ ਵਿਆਹੀਆਂ ਫਟ ਜਾਂਦੀਆਂ ਨੇ ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਹਾਂਜੀ ਹਾਂ,
ਇੱਕ ਤਾਂ ਮਸਾ ਤੁਹਾਡੇ ਬਾਹਰ ਆ ਗਿਆ, ਇੱਕ ਮੋਹਕਾ ਬਾਹਰ ਨਿਕਲਿਆ, ਕੁਛ ਜਿਹੜੇ ਮੋਹਕੇ ਅੰਦਰਲੇ ਪਾਸੇ ਨੇ ਉਹ ਫੁੱਟ ਜਾਂਦੇ ਨੇ ਪ੍ਰੈਸ਼ਰ ਪੈਣ ਨਾਲ, ਉਹ ਦਿਖਦਾ ਨਹੀਂ।
ਉਹ ਦਿਖਦਾ ਨਹੀਂ ਹੈਗਾ। ਠੀਕ ਹੈ।
ਉਹਦੇ ਵਿੱਚ ਕੀ ਹੁੰਦਾ ਫਰੂਕੀ ਸਾਹਿਬ, ਜਦੋਂ ਨਾ ਗੁੱਦਾ ਦਵਾਰ ਦੇ ਆਲੇ ਦੁਆਲੇ ਸਵੈਲਿੰਗ ਹੋ ਜਾਂਦੀ ਆ, ਇਹਦੇ 'ਚ ਮੈਂ ਤੁਹਾਨੂੰ ਦੱਸਦਾ ਲੱਛਣ ਹੁਣ ਮੈਂ, ਜਦੋਂ ਮੰਨ ਲਓ ਜ਼ਿਆਦਾ ਟਾਈਮ ਤੁਸੀਂ ਟੋਇਲਟ ਜਾਂਦੇ ਹੋ, ਟੋਇਲਟ 'ਚ ਕਾਫੀ ਟਾਈਮ ਤੁਸੀਂ ਬੈਠੇ ਰਹਿੰਦੇ ਹੋ, ਪੋਟੀ ਤੁਹਾਨੂੰ ਆਉਂਦੀ ਨਹੀਂ ਹੈਗੀ, ਤੁਸੀਂ ਉੱਥੇ ਜ਼ੋਰ ਲਾਉਂਦੇ ਹੋ, ਜ਼ੋਰ ਲਾਉਣ ਨਾਲ ਉਹਦਾ ਦਬਾਅ ਪੈਂਦਾ, ਦਬਾਅ ਪੈਣ ਨਾਲ ਜਿਹੜੀਆਂ ਨਸਾਂ ਨੇ, ਨਸਾਂ ਤੁਹਾਡੀਆਂ ਫੁੱਲ ਜਾਂਦੀਆਂ ਨੇ, ਫੁੱਲ ਕੇ ਜਿਹਨੂੰ ਅਸੀਂ ਕਹਿੰਦੇ ਹਾਂ ਕਬਜ਼ ਦਾ ਰੂਪ ਧਾਰਨ ਕਰਦੀਆਂ ਨੇ। ਜਦੋਂ ਕਬਜ਼ ਹੋ ਜਾਂਦੀ ਹੈ ਤੁਹਾਨੂੰ, ਪਹਿਲਾਂ ਤਾਂ ਤੁਸੀਂ ਬੈਠੇ ਜੀ, ਪਹਿਲਾਂ 5 ਮਿੰਟ 10 ਮਿੰਟ ਬੈਠੇ, ਉਸ ਤੋਂ ਬਾਅਦ ਤੁਹਾਨੂੰ ਪੋਟੀ ਆਈ। ਉਸ ਤੋਂ ਬਾਅਦ ਕੀ ਕੀਤਾ ਜੀ, ਥੋੜ੍ਹੇ ਦਿਨ ਆਪਾਂ ਹੋਰ ਲੰਘੇ, ਕੁਛ ਬਾਹਰੋਂ ਫਾਸਟ ਫੂਡ ਵਗੈਰਾ ਖਾ ਕੇ ਆਏ, ਤਾਂ ਦੂਜੇ ਦਿਨ ਫੇਰ ਤੁਹਾਨੂੰ ਕਬਜ਼ ਹੋ ਗਈ।
ਇਹ ਜਦੋਂ ਅਸੀਂ ਕੀ ਕਹਿੰਦੇ ਹਾਂ, ਅਸੀਂ ਕਹਿੰਦੇ ਹਾਂ ਜੀ ਅੱਜ ਮੈਂ ਕੁਝ ਖਾ ਲਿਆ, ਉਹਦੇ ਕਰਕੇ ਮੈਨੂੰ ਕਬਜ਼ ਹੋ ਗਈ। ਲੇਕਿਨ ਕਬਜ਼ ਹੋਣ ਦੇ ਕਾਰਨ ਕੀ ਨੇ? ਜਦੋਂ ਤੁਸੀਂ ਬਾਹਰੋਂ ਫਾਸਟ ਫੂਡ ਖਾ ਕੇ ਆਏ ਆ, ਤੁਹਾਨੂੰ ਸੰਕੇਤ ਦਿੱਤਾ ਉਹਨੇ ਵੀ ਮੈਨੂੰ ਨਾ ਖਾਈ, ਹੁਣ ਤੈਨੂੰ ਬਵਾਸੀਰ ਹੋ ਜਾਣੀ ਆ, ਜੇ ਤੂੰ ਮੈਨੂੰ ਖਾਂਦਾ ਰਿਹਾ ਤਾਂ ਤੂੰ ਜਿਹੜੇ ਖੂਨ ਦੀਆਂ ਪਿਚਕਾਰੀਆਂ ਨੇ ਤੁਹਾਡੇ ਇੱਦਾਂ ਹੀ ਪੈਣੀਆਂ ਨੇ, ਖੂਨ ਬੰਦ ਨਹੀਂ ਹੋਣਾ। ਉਹ ਤੁਹਾਨੂੰ ਸੰਕੇਤ ਦਿੰਦੀਆਂ ਨੇ ਚੀਜ਼ਾਂ ਖਾਣ ਵਾਲੀਆਂ ਵੀ। ਉਹਦੇ ਵਿੱਚ ਅਸੀਂ ਕੀ ਕਰਦੇ ਹਾਂ? ਅਸੀਂ ਅਣਗਹਿਲੀਆਂ ਕਰਦੇ ਹਾਂ। ਅਸੀਂ ਫਿਰ ਵੀ ਮੀਟ, ਮੱਛੀ, ਆਂਡਾ, ਸ਼ਰਾਬ, ਤੇਜ਼ ਮਿਰਚ ਮਸਾਲੇ, ਅਸੀਂ ਸੌਸ, ਚਟਣੀਆਂ ਅਸੀਂ ਖਾਣੀਆਂ ਸ਼ੁਰੂ ਕਰ ਦਿੰਦੇ ਹਾਂ। ਫਿਰ ਅਸੀਂ ਕਹਿੰਦੇ ਜੀ ਸਾਡੀ ਜਿਹੜੀ ਬਵਾਸੀਰ ਆ, ਸਾਡੇ ਤੋਂ ਹੁਣ ਬਹਿ ਨਹੀਂ ਹੁੰਦਾ, ਬਵਾਸੀਰ ਹੋ ਗਈ ਸਾਡੀ ਪੁਰਾਣੀ, ਡਾਕਟਰ ਕਹਿੰਦਾ ਆਪਰੇਟ ਕਰਨਾ ਪਊ। ਡਾਕਟਰ ਆਪਰੇਟ ਕਾਹਦਾ ਕਰੂ? ਡਾਕਟਰ ਨੇ ਕੀ ਕਰਨਾ, ਜਿਹੜੇ ਤੁਹਾਡੇ ਮਸੇ ਫੁੱਲ ਗਏ ਉਹਨਾਂ ਨੂੰ ਕੱਟ ਕੇ, ਚੀਰਾ ਲਾ ਕੇ, ਸਾਫ਼ ਕਰਕੇ ਤੁਹਾਨੂੰ ਇੱਕ ਵਾਰ ਰਿਲੈਕਸ ਦਵਾ ਦੇਣਾ। ਉਸ ਤੋਂ ਬਾਅਦ ਕੀ ਆ, ਤੁਸੀਂ ਤਲੀਆਂ ਫਲੀਆਂ ਚੀਜ਼ਾਂ ਖਾਧੀਆਂ ਜਾਂ ਕੋਈ ਤੇਜ਼ ਮਿਰਚ ਮਸਾਲੇ ਖਾਧੇ, ਤੁਹਾਨੂੰ ਪਤਾ ਲੱਗਿਆ ਵੀ ਮਹੀਨੇ ਬਾਅਦ ਬਵਾਸੀਰ ਦੁਬਾਰਾ ਹੋ ਗਈ।
ਇਹੀ ਹੁੰਦਾ ਜੀ, ਜ਼ਿਆਦਾਤਰ ਇਹੀ ਹੁੰਦਾ। ਆਪਰੇਸ਼ਨ ਕਰਵਾਉਣ ਤੋਂ ਬਾਅਦ ਵੀ ਇਹੀ ਹੋ ਜਾਂਦਾ ਜੀ।
ਬਿਲਕੁਲ ਜੀ, ਤਿੰਨ ਤਿੰਨ ਚਾਰ ਚਾਰ ਵਾਰ ਆਪਰੇਸ਼ਨ ਕਰਵਾ ਕੇ, ਆਪਰੇਟ ਕਰਵਾ ਕੇ ਸਾਡੇ ਕੋਲ ਪੇਸ਼ੈਂਟ ਆਉਂਦੇ ਨੇ ਜਿਹੜੇ ਕਹਿੰਦੇ ਨੇ ਵੀ ਬਵਾਸੀਰ ਸਾਨੂੰ ਦੁਬਾਰਾ ਦੁਬਾਰਾ ਹੋ ਰਹੀ ਆ। ਦੁਬਾਰਾ ਦੁਬਾਰਾ ਬਵਾਸੀਰ ਹੋਣ ਦੇ ਕਾਰਨ ਸਾਡੀ ਜਿਹੜੇ ਅਸੀਂ ਪਰਹੇਜ਼ ਨਹੀਂ ਕਰਦੇ ਫਰੂਕੀ ਸਾਹਿਬ, ਉਹ ਹੁੰਦੇ ਨੇ। ਇਹਦੇ ਵਿੱਚ ਫਰੂਕੀ ਸਾਹਿਬ, ਜੇ ਤੁਹਾਨੂੰ ਬਵਾਸੀਰ ਹੋ ਗਈ, ਬਿਲਕੁਲ ਤੁਸੀਂ ਕੀ ਕਰਨਾ, ਜਿੰਨੀਆਂ ਖੱਟੀਆਂ ਤਲੀਆਂ ਚੀਜ਼ਾਂ ਨੇ ਜਾਂ ਤੇਜ਼ ਮਿਰਚ ਮਸਾਲੇ ਨੇ ਉਹਨਾਂ ਨੂੰ ਬੰਦ ਕਰ ਦਿਓ। ਫਾਈਬਰ ਵਾਲੀਆਂ ਚੀਜ਼ਾਂ ਜ਼ਿਆਦਾ ਖਾਓ। ਜਿਵੇਂ ਮੰਨ ਲਓ ਇਹਦੇ ਵਿੱਚ ਤਰਬੂਜ, ਸੌਰੀ, ਪਪੀਤਾ ਖਾਣਾ ਫਾਇਦੇਮੰਦ ਹੁੰਦਾ, ਇਹ 'ਚ ਸੇਬ ਖਾਣਾ ਬਹੁਤ ਫਾਇਦੇਮੰਦ ਹੁੰਦਾ, ਇਹਦੇ ਵਿੱਚ ਕੇਲਾ ਖਾਣਾ ਬੜਾ ਲਾਭਦਾਇਕ ਹੁੰਦਾ। ਇਹ ਤਿੰਨੇ ਫਰੂਟ ਜੇ ਤੁਸੀਂ ਲਗਾਤਾਰ ਖਾਂਦੇ ਹੋ ਤਾਂ ਇੱਕ ਤਾਂ ਤੁਹਾਨੂੰ ਕਬਜ਼ ਦੀ ਪ੍ਰੋਬਲਮ ਨਹੀਂ ਹੋਊਗੀ, ਕਬਜ਼ ਦੀ ਪ੍ਰੋਬਲਮ ਨਹੀਂ ਹੋਊਗੀ, ਜਿਹੜੀਆਂ ਤੁਹਾਡੀਆਂ ਨਸਾਂ ਨੇ ਸਵੈਲਿੰਗ ਆਈ ਹੋਈ ਆ, ਉਹ ਸਵੈਲਿੰਗ ਘਟਣ ਲੱਗ ਜੂਗੀ, ਪੋਟੀ ਜਿਹੜੀ ਆ ਉਹ ਤੁਹਾਨੂੰ ਥੋੜ੍ਹੀ ਜਿਹੀ ਪਤਲੀ ਹੋ ਕੇ ਆਉਣ ਲੱਗ ਜੂ, ਜ਼ੋਰ ਲਾਉਣ ਦੀ ਲੋੜ ਨਹੀਂ ਪੈਂਦੀ। ਜਦੋਂ ਪੋਟੀ ਕੈੜੀ ਹੋ ਜਾਂਦੀ ਆ, ਟਾਈਟ ਆਉਣ ਲੱਗ ਜਾਂਦੀ ਆ, ਤਾਂ ਤੁਹਾਡੇ ਜਿਹੜੇ ਮਸੇ ਨੇ ਛਿੱਲੇ ਜਾਂਦੇ ਨੇ, ਤੁਹਾਨੂੰ ਬਲੀਡਿੰਗ ਹੋਣੀ ਸ਼ੁਰੂ ਹੋ ਜਾਂਦੀ ਆ। ਜੇ ਤੁਸੀਂ ਇਹਨਾਂ ਚੀਜ਼ਾਂ ਦਾ ਧਿਆਨ ਰੱਖੋ, ਪਾਣੀ ਵੱਧ ਤੋਂ ਵੱਧ ਪੀਓ, ਜਿੰਨਾ ਪਾਣੀ ਪੀਓਗੇ ਕਬਜ਼ ਹੋਣ ਦੇ ਜਿਹੜੇ ਚਾਂਸ ਨੇ ਉਹ ਘੱਟ ਜਾਂਦੇ ਨੇ।
ਜੀ। ਅੱਛਾ ਡਾਕਟਰ ਸਾਹਿਬ, ਫਿਰ ਭੰਦਰ ਕੀ ਹੋ ਜਾਂਦਾ ਮੱਸੇ ਦਾ? ਤੁਸੀਂ ਦੱਸਦੇ ਹੋ ਭੰਦਰ ਕੀ ਹੁੰਦਾ ਜੀ?
ਭਗੰਦਰ ਫੋੜਾ ਹੁੰਦਾ ਫਰੂਕੀ ਸਾਹਿਬ, ਜਿਹੜੀ ਪੋਟੀ ਵਾਲੀ ਜਗ੍ਹਾ ਹੁੰਦੀ ਆ ਉਹ ਤੋਂ ਅੱਧਾ ਇੰਚ ਇੰਚ ਦੀ ਜਗ੍ਹਾ ਛੱਡ ਕੇ ਹੁੰਦਾ ਸਾਈਡ ਤੇ। ਉਹ ਕੀ ਹੁੰਦਾ, ਇੱਕ ਭਗੰਦਰ ਫੋੜਾ ਜਿਹਨੂੰ ਇੱਕ ਅਸੀਂ ਫੋੜਾ ਕਹਿ ਦਿੰਨੇ ਆ, ਉਹ ਬਹੁਤ ਹੀ ਡੂੰਘਾ ਚਲੇ ਜਾਂਦਾ, ਉਹ ਨਸ ਦੇ ਨਾਲ ਜਾ ਕੇ ਅੰਦਰਲੇ ਪਾਸੇ ਟੱਚ ਕਰ ਜਾਂਦਾ। ਜਦੋਂ ਉਹ ਨਸ ਦੇ ਨਾਲ ਟੱਚ ਕਰਦਾ ਦਰਦ ਬਹੁਤ ਜ਼ਿਆਦਾ ਹੁੰਦਾ। ਉਹਦੇ ਵਿੱਚ ਕੀ ਹੁੰਦਾ, ਪਸ ਭਰ ਜਾਂਦੀ ਆ। ਪਸ ਭਰ ਕੇ ਜਦੋਂ ਫੁੱਟਦਾ ਤਾਂ ਰਿਲੈਕਸ ਮਿਲ ਜਾਂਦਾ, ਆਰਾਮ ਮਿਲ ਜਾਂਦਾ ਬੰਦੇ ਨੂੰ। ਜਦੋਂ ਫੇਰ ਦੁਬਾਰਾ ਭਰਦਾ ਤਾਂ ਫੇਰ ਦਰਦਾਂ ਸ਼ੁਰੂ ਹੋ ਜਾਂਦੀਆਂ ਨੇ। ਉਹਦੇ ਵਿੱਚ ਕੀ ਹੁੰਦਾ, ਜਿਹੜਾ ਭਗੰਦਰ ਫੋੜਾ ਹੁੰਦਾ ਫਰੂਕੀ ਸਾਹਿਬ, ਉਹਦੇ ਵਿੱਚ ਵੀ ਇਦਾਂ ਹੀ ਤਲੀਆਂ ਫਲੀਆਂ ਚੀਜ਼ਾਂ ਬੰਦ ਹੁੰਦੀਆਂ, ਤੇਜ਼ ਮਿਰਚ ਮਸਾਲੇ ਬੰਦ ਹੁੰਦੇ ਨੇ। ਉਹਦੇ ਵਿੱਚ ਥੋੜ੍ਹਾ ਸਹਿਜ ਮਤੇ ਨਾਲ ਚੱਲਣਾ ਪੈਂਦਾ। ਜਿਹੜਾ ਭਗੰਦਰ ਫੋੜਾ ਹੁੰਦਾ ਹੌਲੀ ਹੌਲੀ ਠੀਕ ਹੁੰਦਾ, ਲੇਕਿਨ ਬਹੁਤ ਹੀ ਪੇਸ਼ੈਂਟ ਸਾਡੇ ਕੋਲ ਠੀਕ ਹੋਏ ਨੇ ਭਗੰਦਰ ਫੋੜੇ ਵਾਲੇ। ਆਪਰੇਟ ਹੁਣ ਡਾਕਟਰ ਭਗੰਦਰ ਫੋੜੇ ਦਾ ਆਪਰੇਟ ਕਰ ਦਿੰਦੇ ਨੇ। ਆਪਰੇਟ ਕਰਕੇ ਕੀ ਕਰਨਗੇ?
ਇੱਕ ਜ਼ਖਮ ਆ, ਕਾਫੀ ਡੂੰਘਾ ਚਲੇ ਗਿਆ, ਉਹ ਜਾ ਕੇ ਨਸ ਨਾਲ ਟੱਚ ਕਰ ਗਿਆ, ਉਹਦੇ ਵਿੱਚ ਤੁਹਾਡੇ ਦਰਦ ਹੋਣਾ ਸ਼ੁਰੂ ਹੋ ਗਿਆ। ਜਦੋਂ ਉਹ ਟੱਚ ਕਰ ਗਿਆ, ਤੁਸੀਂ ਉਹਨੂੰ ਬਾਰ-ਬਾਰ ਸਾਫ਼ ਕਰਾਈ ਜਾਂਦੇ ਹੋ, ਡਾਕਟਰ ਆਪਰੇਟ ਕਰੀ ਜਾਂਦੇ ਨੇ, ਲੇਕਿਨ ਦੁਬਾਰਾ ਦੁਬਾਰਾ ਫੇਰ ਹੋਈ ਜਾਂਦਾ। ਜੇ ਤੁਸੀਂ ਐਂਟੀਬਾਇਓਟਿਕ ਖਾ ਲੈਂਦੇ ਹੋ ਜਾਂ ਕੋਈ ਮਾੜੀ ਮੋਟੀਆਂ ਦਰਦ ਦੀਆਂ ਗੋਲੀਆਂ ਖਾ ਲੈਂਦੇ ਹੋ, ਤੁਹਾਨੂੰ ਰਿਲੀਫ ਮਿਲ ਜਾਂਦੀ ਆ। ਉਸ ਤੋਂ ਬਾਅਦ ਤੁਹਾਡੇ ਦਰਦਾਂ ਜਾਂ ਉਹ ਭਗੰਦਰ ਫੋੜੇ 'ਚ ਪਸ ਬਣਨੀ ਫੇਰ ਸ਼ੁਰੂ ਹੋ ਜਾਂਦੀ ਆ। ਇਸ ਕਰਕੇ ਭਗੰਦਰ ਫੋੜਾ ਬਹੁਤ ਹੀ ਜ਼ਿਆਦਾ ਤੰਗ ਕਰਨ ਵਾਲਾ, ਜਿਹੜੀ ਇੱਕ ਇਹਨੂੰ ਅਸੀਂ ਕਹਿੰਦੇ ਨੇ ਬਵਾਸੀਰ ਨਾਲੋਂ ਵੀ ਜ਼ਿਆਦਾ ਪਰੇਸ਼ਾਨੀ ਕਰਦਾ ਉਹ। ਜੇ ਤੁਹਾਨੂੰ ਕਿਸੇ ਨੂੰ ਭਗੰਦਰ ਫੋੜਾ ਆ ਗਿਆ, ਘਬਰਾਉਣ ਦੀ ਲੋੜ ਨਹੀਂ, ਸਾਡੇ ਕੋਲੇ ਆਓ, ਸਾਡੇ ਕੋਲੇ ਮੈਡੀਸਨ ਹੁੰਦੀਆਂ ਨੇ, ਭਗੰਦਰ ਫੋੜਾ ਬਿਲਕੁਲ ਜੜ੍ਹ ਚੋਂ ਖਤਮ ਹੋ ਜਾਂਦਾ।
ਜੀ ਜੀ ਜੀ, ਅਸੀਂ ਤੁਹਾਡੇ ਕੋਲ ਆਵਾਂਗੇ ਵਾਪਸ, ਸਮਝਾਂਗੇ ਕਿ ਕਾਰਨ ਖੱਟੀਆਂ ਤਲੀਆਂ ਚੀਜ਼ਾਂ ਤਾਂ ਤੁਸੀਂ ਦੱਸੀਆਂ ਨੇ ਤੇ ਇਹਨੂੰ ਰੋਕਿਆ ਕਿਵੇਂ ਜਾ ਸਕਦਾ ਹੈ, ਭਗੰਦਰ ਫੋੜਾ ਨਾ ਬਣੇ, ਵਿਆਹੀਆਂ ਨਾ ਫਟਣ, ਬਵਾਸੀਰ ਨਾ ਹੋਵੇ, ਸਾਰੀ ਚੀਜ਼ਾਂ ਤੁਹਾਡੇ ਕੋਲ ਅਸੀਂ ਸਮਝਾਂਗੇ। ਸਾਡੇ ਨਾਲ ਡਾਕਟਰ ਪਰਮਜੀਤ ਕੌਰ ਸਾਹਿਬਾ ਵੀ ਨੇ। ਡਾਕਟਰ ਸਾਹਿਬਾ, ਬਹੁਤ ਬਹੁਤ ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ।
ਤੁਹਾਡਾ ਵੀ ਧੰਨਵਾਦ ਵੀਰ ਜੀ।
ਅੱਛਾ, ਪਹਿਲਾਂ ਤੇ ਜਿਹੜੀ ਇਹ ਬਵਾਸੀਰ ਦੀ ਦਿੱਕਤ ਹੈਗੀ ਹੈ ਡਾਕਟਰ ਸਾਹਿਬਾ, ਇਹ ਆਮ ਕਰਕੇ ਮੰਨੇ ਜਾਂਦੇ ਸੀ ਵੀ ਬੰਦਿਆਂ ਦੀ ਪ੍ਰੋਬਲਮ ਹੈ, ਪਰ ਇਸ ਵੇਲੇ ਤਾਂ ਸਾਡੀਆਂ ਭੈਣਾਂ ਵੀ ਵੱਡੀ ਤਾਦਾਦ ਦੇ ਵਿੱਚ ਇਸ ਦਿੱਕਤ ਦੀ, ਪਰੇਸ਼ਾਨੀ ਦੀ ਸ਼ਿਕਾਰ ਹੋ ਰਹੀਆਂ ਨੇ। ਉਹਦੇ ਪਿੱਛੇ ਕੀ ਕਾਰਨ ਹੈ? ਉਹੀ ਚਟਪਟਾ ਮਾਮਲਾ?
ਉਹ ਵੀ ਹੈਗਾ ਇੱਕ ਵੀ ਜੀ, ਜ਼ਿਆਦਾਤਰ ਖਾਣ ਪੀਣ ਦਾ ਵੀ ਹੁੰਦਾ ਜਾਂ ਪ੍ਰੈਗਨੈਂਸੀ ਤੋਂ ਬਾਅਦ ਜਿਵੇਂ ਹਾਰਮੋਨਸ ਚੇਂਜ ਹੋ ਜਾਂਦੇ ਨੇ ਅਤੇ ਜਿਹੜਾ ਪ੍ਰੋਜੈਸਟਰੋਨ ਹੁੰਦਾ ਹਾਰਮੋਨਸ ਜਾਂ ਵੱਧ ਜਾਵੇ, ਉਹਦੇ ਕਰਕੇ ਵੀ ਹੋ ਜਾਂਦਾ। ਹਾਂਜੀ, ਜ਼ਿਆਦਾਤਰ ਕਬਜ਼ ਨਾਲ ਹੋ ਜਾਂਦਾ। ਜਿਵੇਂ ਕਿਵੇਂ ਪ੍ਰੈਗਨੈਂਸੀ ਤੋਂ ਬਾਅਦ ਡਿਲੀਵਰੀ ਹੁੰਦੀ ਆ ਤਾਂ ਪ੍ਰੈਸ਼ਰ ਬਣਦਾ ਰੈਕਟਮ ਦੇ ਉੱਤੇ, ਤਾਂ ਉਹ ਨਾੜਾਂ ਜਿਹੜੀਆਂ ਨੇ ਉਹ ਦਬਾਅ ਦੇ ਵਿੱਚ ਆ ਕੇ ਕਬਜ਼ ਹੋਣ ਲੱਗ ਜਾਂਦੀ ਆ ਹੌਲੀ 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 ਹੌਲੀ।
ਹਾਂ, ਬਹੁਤ ਸਾਰੀਆਂ ਭੈਣਾਂ ਨੇ ਜਿਹੜੇ ਕਹਿੰਦੇ ਨੇ ਵੀ ਡਿਲੀਵਰੀ ਤੋਂ ਬਾਅਦ ਸਾਨੂੰ ਇਹ ਪ੍ਰੋਬਲਮ ਆਈ ਹੈ, ਤੇ ਫਿਰ ਇਹ ਜਿਹੜਾ ਇਹ ਗੰਧਕ ਵਾਲਾ ਔਲਾ ਤੇ ਇਹ ਲੱਸੀ ਮੁਕਾਏਗਾ ਰੌਲਾ ਉਹਨਾਂ ਦਾ ਵੀ?
ਹਾਂਜੀ, ਇਹਦੇ ਨਾਲ ਵੀ ਬਹੁਤ ਛੇਤੀ ਫਰਕ ਹੁੰਦਾ, ਪਰ ਜ਼ਿਆਦਾਤਰ ਸਾਡੇ ਕੋਲੇ ਇਲੈਕਟ੍ਰੋਪੈਥੀ ਦੀ ਮੈਡੀਸਨ ਹੁੰਦੀ ਆ ਬੂੰਦਾਂ ਵਾਲੀ।
ਠੀਕ ਹੈ।
ਇਹ ਬੂੰਦਾਂ ਪਾ ਕੇ ਪੀਣੀਆਂ ਆਉਂਦੀਆਂ ਨੇ। ਇਹ ਸਾਡੇ ਕੋਲ ਅਰਕ ਹੁੰਦੇ ਨੇ ਪੌਦਿਆਂ ਦੇ ਕੱਢੇ ਹੋਏ।
ਅੱਛਾ, ਇਹ ਜਿਹੜਾ ਇਹ ਹੈਗਾ ਕਿੰਨੇ ਟਾਈਮ 'ਚ ਇਹ ਕੰਮ ਕਰਨਾ ਸ਼ੁਰੂ ਕਰ ਦਿੰਦੇ ਨੇ ਡਾਕਟਰ ਸਾਹਿਬ?
ਇਹ ਅਕੋਰਡਿੰਗ ਟੂ ਬਿਮਾਰੀ ਹੁੰਦੀ ਹੈ ਵੀਰ ਜੀ।
ਠੀਕ ਹੈ।
ਕਈਆਂ ਨੂੰ ਜਲਦੀ ਠੀਕ ਹੋ ਜਾਂਦਾ ਜਿਨ੍ਹਾਂ ਦੀ ਥੋੜ੍ਹੀ ਹੋਵੇ।
ਠੀਕ ਹੈ।
ਕਈਆਂ ਨੂੰ ਟਾਈਮ ਲੱਗ ਜਾਂਦਾ।
ਠੀਕ ਹੈ। ਤੇ ਆਮ ਕਰਕੇ ਜਿਹੜੀ ਸਾਡੀ ਭੈਣ ਨੂੰ ਇਹ ਦਿੱਕਤ ਪਰੇਸ਼ਾਨੀ ਹੈ, ਇਹ ਬੂੰਦਾਂ ਵਾਲੀ ਜਿਹੜੀ ਤੁਹਾਡੀ ਦਵਾਈ ਹੈਗੀ ਹੈ, ਮੈਡੀਸਨ ਹੈਗੀ ਹੈ, ਰਿਲੀਫ ਕਿੰਨੇ ਟਾਈਮ 'ਚ ਦੇਣਾ ਸ਼ੁਰੂ ਕਰ ਦਿੰਦੀ ਹੈ?
ਇਹ ਵੀ ਬੋਡੀ ਦੇ ਅਕੋਰਡਿੰਗ ਹੁੰਦੀ ਹੈ, ਤਾਂ ਮੈਡੀਸਨ ਕਿਵੇਂ ਅਸੈਪਟ ਕਰਦੀ ਹੈ ਬੋਡੀ ਨੂੰ।
ਠੀਕ ਹੈ, ਮਤਲਬ ਇਹ ਹਿਊਮਨ ਟੂ ਹਿਊਮਨ ਵੈਰੀ ਕਰਦਾ।
ਹਾਂਜੀ ਹਾਂਜੀ।
ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ। ਅੱਛਾ ਡਾਕਟਰ ਸਾਹਿਬ, ਹੁਣ ਬਚਾਅ ਦੇ ਕੀ ਸਾਧਨ ਹੈਗੇ ਨੇ? ਬਹੁਤ ਵਾਰ ਹੁੰਦਾ ਹੈ ਤੇ ਨਾ ਤਾਂ ਬਲੀਡਿੰਗ ਹੁੰਦੀ ਹੈ, ਨਾ ਕੋਈ ਅਸੀਂ ਕਹਿ ਲਈਏ ਕਿ ਫੋੜਾ ਹੁੰਦਾ ਹੈ, ਨਾ ਕੋਈ ਮੱਸਾ ਹੁੰਦਾ, ਪਰ ਉਹ ਖਾਰਿਸ਼ ਆਲੇ ਦੁਆਲੇ ਜਿਹੜੀ ਥਾਂ ਦੇ ਉੱਤੇ, ਗੁੱਦਾ ਦੁਆਰ ਦੇ ਉੱਤੇ, ਮਲ ਦੁਆਰ ਦੇ ਆਲੇ ਦੁਆਲੇ ਖਾਰਿਸ਼ ਸਾਰਾ ਦਿਨ, ਉਹ ਬੜਾ ਆਕਵਰਡ ਲੱਗਦਾ ਜਦੋਂ ਕੋਈ ਪਬਲਿਕ ਪਲੇਸ ਦੇ ਉੱਤੇ ਤਾਂ ਬੰਦਾ ਖਾਜ ਵੀ ਨਹੀਂ ਕਰ ਸਕਦਾ।
ਜੀ ਜੀ, ਦੇਖੋ ਜਿਹੜੀ ਖਾਰਸ਼ ਹੁੰਦੀ ਹੈ, ਜਲਣ ਹੁੰਦੀ ਹੈ ਫਰੂਕ ਸਾਹਿਬ, ਉਹ ਨਾ ਸੰਕੇਤ ਹੀ ਨੇ ਬਵਾਸੀਰ ਦੇ। ਪਹਿਲਾਂ ਖਾਰਸ਼ ਸ਼ੁਰੂ ਜਾਂ ਜਲਣ ਜੀ ਸ਼ੁਰੂ ਹੋਣ ਲੱਗ ਜਾਂਦੀ ਆ, ਉਹ ਸਮਝ ਲਓ ਵੀ ਤੁਹਾਨੂੰ ਸੰਕੇਤ ਹੋਣੇ ਸ਼ੁਰੂ ਹੋ ਗਏ ਵੀ ਤੁਹਾਨੂੰ ਬਵਾਸੀਰ ਦੀ ਤਿਆਰੀ ਆ ਹੁਣ। ਉਹਦੇ ਵਿੱਚ ਮੈਂ ਦੱਸ ਦਿੰਦਾ ਜਿਹਨਾਂ ਨੂੰ ਖਾਰਸ਼ ਹੁੰਦੀ ਹੈ, ਸ਼ੁਰੂਆਤੀ ਲੱਛਣ ਨੇ ਜਿਹੜੇ, ਉਹਦੇ ਵਿੱਚ ਆਪਾਂ ਇੱਕ ਨਿੰਮ ਦੀ ਪਿੱਛੇ ਜੇ ਪਾ ਕੇ ਹਟੇ ਆ ਵੀਡੀਓ, ਉਹਦੇ ਵਿੱਚ ਮੈਂ ਦੱਸਿਆ ਸੀਗਾ, ਤੁਸੀਂ ਨਿੰਮ ਦੀਆਂ ਨਮੋਲੀਆਂ ਹੁੰਦੀਆਂ ਨੇ, ਨਮੋਲੀਆਂ ਲੈ ਲੈਣੀਆਂ ਨੇ, ਉਹਨਾਂ ਨੂੰ ਛਿੱਲ ਲੈਣਾ, ਉਹਦੇ ਵਿੱਚ ਜਿਹੜੀ ਪੇਸਟ ਜੀ ਹੁੰਦੀ ਉਹਨੂੰ ਕੱਢ ਕੇ ਜਾਂ ਤਾਂ ਤੁਸੀਂ ਦੇਸੀ ਘਿਓ ਦੇ ਵਿੱਚ ਉਹਨੂੰ ਮਿਕਸ ਕਰ ਲੈਣਾ, ਉਹਦੀ ਮੱਲਮ ਬਣਾ ਕੇ ਤੁਸੀਂ ਗੁੱਦਾ ਦੀਵਾਰ 'ਤੇ ਲਾ ਸਕਦੇ ਹੋ, ਤੁਹਾਡੀ ਖਾਰਸ਼ ਤੇ ਜਲਨ ਹਟ ਜਾਊਗੀ, ਜਿਹੜੇ ਮਸੇ ਨੇ ਜਾਂ ਕੋਈ ਜ਼ਖਮ ਆ ਉਹ ਵੀ ਸੁੱਕਣਾ ਸ਼ੁਰੂ ਹੋ ਜਾਂਦਾ।
ਠੀਕ ਹੈ। ਠੀਕ ਹੈ।
ਜਾਂ ਫਿਰ ਤੁਸੀਂ ਨਾਰੀਅਲ ਦੇ ਤੇਲ 'ਚ ਯੂਜ਼ ਕਰ ਸਕਦੇ ਹੋ। ਦੋਨਾਂ 'ਚ ਕਿਸੇ 'ਚ ਵੀ ਕਰਕੇ ਉਹ ਵੀ ਆਪਾਂ ਰੋਕ ਸਕਦੇ ਹਾਂ ਜੀ।
ਇਸਤੇਮਾਲ 'ਚ ਲੈ ਕੇ ਆਓ। ਅੱਛਾ, ਤੇ ਡਾਕਟਰ ਸਾਹਿਬ ਫਿਰ ਜਿਹੜੀ ਵੀਡੀਓ ਤੁਹਾਡੀ ਇਸ ਵੇਲੇ ਵੇਖ ਰਹੇ ਨੇ, ਹੁਣ ਸਾਨੂੰ ਤੁਸੀਂ ਨੁਸਖੇ ਦੇ ਉੱਤੇ ਆਉਣੇ ਆਪਾਂ, ਇਹ ਨੁਸਖਾ ਤੁਸੀਂ ਕਿਸ ਤਰੀਕੇ ਦਾ ਬਣਿਆ? ਤੁਸੀਂ ਕਹਿ ਰਹੇ ਹੋ ਵੀ ਇਹ ਗੰਧਕ ਵਾਲਾ ਔਲਾ ਹੈ, ਲੱਸੀ ਹੈ, ਜਿਹੜਾ ਇਹਦਾ ਇਸਤੇਮਾਲ ਕਰੂ, ਕਿਵੇਂ ਕਰਨਾ ਹੈ, ਕਿਸ ਤਰੀਕੇ ਨਾਲ ਕਰਨਾ ਹੈ? ਤੇ ਜਿਹੜੇ ਤੁਹਾਡੇ ਪਟਿਆਲੇ ਵਾਲੇ ਇੱਕ ਜਿਹੜੇ ਪੇਸ਼ੈਂਟ ਸੀ, ਉਹ ਬੜੇ ਬਹੁਤ ਲੋਕ ਪੁੱਛਦੇ ਨੇ ਪਟਿਆਲੇ ਵਾਲੇ ਪੇਸ਼ੈਂਟ ਦਾ ਕੀ ਹਾਲ ਹੈ, ਤੇ ਉਹ ਜ਼ਰਾ ਉਹ ਵੀ ਸਾਨੂੰ ਦੱਸ ਦਿਓ। ਸਾਡੇ ਬੰਦੇ ਨੂੰ ਵੀ ਇੱਕ ਨੂੰ ਹੋਈ ਸੀ ਤੇ ਉਹਦਾ ਵੀ ਬੜਾ, ਉਹਦੇ ਕੋਲੋਂ ਤਾਂ ਮਤਲਬ ਇਹ ਸੀ ਕਿ ਹਾਲਾਤ ਕਿ ਉਹਦੇ ਕੋਲ ਬੈਠਿਆ ਵੀ ਨਹੀਂ ਜਾਂਦਾ ਸੀ, ਉਲਟਾ ਲੇਟਿਆ ਹੋਇਆ ਸੀ।
ਦੇਖੋ ਹੁਣ ਤੁਹਾਡੇ ਸਾਹਮਣੇ ਰਿਜ਼ਲਟ ਨੇ, ਤੁਹਾਡਾ ਖੁਦ ਦਾ ਬੰਦਾ ਤੁਸੀਂ ਭੇਜਿਆ ਉਹ ਠੀਕ ਹੋਇਆ ਹੈ ਨਾ।
ਹਾਂਜੀ,
ਜਿਹੜਾ ਪਟਿਆਲੇ ਵਾਲਾ ਤਾਂ ਚਲੋ ਕਾਫੀ ਟਾਈਮ ਤੋਂ ਠੀਕ ਹੀ ਨੇ, ਉਹਨਾਂ ਨੇ ਪੇਸ਼ੈਂਟ ਬੜੇ ਭੇਜਿਆ ਪਰਮਾਤਮਾ ਦੀ ਕਿਰਪਾ ਨਾਲ।
ਕਿਹੜੇ ਹਾਲਾਤ ਚ ਆਏ ਸੀ ਤੁਹਾਡੇ ਕੋਲ ਜਦੋਂ ਗੱਡੀ 'ਚ ਉਤਰੇ ਸੀ?
ਉਹ ਤਾਂ ਦੇਖੋ ਜੀ, ਦੇਖੋ ਗੱਡੀ ਦੇ ਵਿੱਚ ਪੁੱਠਾ ਲਟਾ ਕੇ ਲੈ ਕੇ ਆਏ ਸੀ ਉਹਨਾਂ ਨੂੰ, ਬਲੀਡਿੰਗ ਕਾਫੀ ਜ਼ਿਆਦਾ ਹੁੰਦੀ ਸੀ। ਦੂਜੇ ਦਿਨ ਜਦੋਂ ਦੂਜੀ ਵਾਰ ਦਵਾਈ ਲੈਣ ਆਏ ਨੇ, ਆਪ ਮੋਟਰਸਾਈਕਲ ਚਲਾ ਕੇ ਆਏ ਨੇ। ਉਹ ਵੀ ਫਰੂਕੀ ਸਾਹਿਬ ਮੇਰੇ ਕੋਲੇ ਮੋਹਾਲੀ ਤੋਂ ਵੀ ਪੇਸ਼ੈਂਟ ਇੱਦਾਂ ਹੀ ਸੀਗਾ, ਉਹਦੇ ਵੀ ਕਾਫੀ ਜ਼ਿਆਦਾ ਬਲੀਡਿੰਗ ਹੁੰਦੀ ਸੀਗੀ।
ਠੀਕ ਹੈ।
ਬਲੀਡਿੰਗ ਕਾਫੀ ਹੋਣ ਨਾਲ ਉਹਨਾਂ ਦੀ 4 ਕੁ ਗ੍ਰਾਮ ਖੂਨ ਰਹਿ ਗਿਆ ਸੀ, ਉਹਨਾਂ ਨੂੰ ਵੀ ਬਹੁਤ ਵਧੀਆ ਰਿਜ਼ਲਟ ਮਿਲੇ ਨੇ। ਸਾਡੇ ਕੋਲ ਕੈਨੇਡਾ ਤੋਂ ਪੇਸ਼ੈਂਟ ਸੀ, ਉਹਨਾਂ ਦੇ ਵੀ ਇੱਦਾਂ ਹੀ ਆ। ਕਾਫੀ ਇੱਦਾਂ ਦੇ ਪੇਸ਼ੈਂਟ ਆਉਂਦੇ ਨੇ ਜਿਨ੍ਹਾਂ ਨੂੰ ਬਲੀਡਿੰਗ ਬਹੁਤ ਜ਼ਿਆਦਾ ਹੁੰਦੀ ਆ, ਰੁਕਦੀ ਨਹੀਂ, ਓਪਰੇਟ ਵੀ ਕਈ ਵਾਰ ਕਰਾਉਂਦੇ, ਧਾਗੇ ਵਾਲਾ ਓਪਰੇਟ ਪਤਾ ਨਹੀਂ ਕਿਹੜਾ ਹੁੰਦਾ, ਕਹਿੰਦੇ ਜੋ ਵੀ ਕਰਵਾਇਆ ਹੋਇਆ ਸੀ ਉਹ ਮਸਾ ਵੱਢ ਦਿੰਦੇ ਨੇ ਉਹਦੇ ਨਾਲ। ਇੱਦਾਂ ਦੇ ਮੇਰੇ ਕੋਲ ਕਾਫੀ ਗੱਲਾਂ ਸੁਣਨ ਨੂੰ ਮਿਲਦੀਆਂ ਲੋਕਾਂ ਦੀਆਂ। ਕੋਈ ਕਹਿੰਦਾ ਜੀ ਮੈਂ ਨਾਰੀਅਲ ਦਾ ਜਾਲ ਕੇ ਉਹਦੀ ਮੈਂ ਭਸਮ ਬਣਾ ਕੇ ਖਾਧੀ ਹੋਈ ਆ, ਕੋਈ ਕਹਿੰਦਾ ਨਾਰੀਅਲ ਪਾਣੀ ਪੀਦਾ, ਕੋਈ ਕਹਿੰਦਾ ਜੀ ਮੈਂ ਫਟਕੜੀ ਲਾ ਕੇ ਕੇਲੇ 'ਤੇ ਖਾਈ ਜਾਂਦਾ, ਕੋਈ ਕੁਛ ਕਹਿੰਦਾ, ਕੋਈ ਕਈ ਤਰ੍ਹਾਂ ਦੇ ਟੋਟਕੇ ਲੋਕ ਅਜਮਾ ਕੇ ਸਾਡੇ ਕੋਲ ਆਉਂਦੇ ਨੇ। ਜਦੋਂ ਅੱਕ ਚੁੱਕੇ ਲੋਕਾਂ ਲਈ ਮੈਂ ਕਹਿੰਦਾ ਜੀ ਇੱਕੋ ਇੱਕ ਆਰਾਮਬਾਨ ਇਲਾਜ ਕੀ ਆ, ਇਲੈਕਟ੍ਰੋ ਹੋਮੋਪੈਥੀ ਮੈਡੀਸਨ। ਜੇ ਤੁਸੀਂ ਇਲੈਕਟ੍ਰੋਪੈਥੀ ਮੈਡੀਸਨ ਯੂਜ਼ ਕਰਦੇ ਹੋ ਤਾਂ ਤੁਹਾਡੀ ਬਵਾਸੀਰ ਬਿਲਕੁਲ ਜੜ੍ਹ 'ਚੋਂ ਖਤਮ ਹੋ ਜਾਂਦੀ ਆ। ਪਰ ਇਹਦੇ ਵਿੱਚ ਕੀ ਹੈ, ਜੀਭ ਦਾ ਸਵਾਦ ਜ਼ਰੂਰ ਰੋਕਣਾ ਪੈਣਾ ਤੁਹਾਨੂੰ। ਜਿਹੜੇ ਮਿਰਚ ਮਸਾਲੇ ਖਾਂਦੇ ਹੋ, ਮੀਟ ਮੱਛੀ ਦਾ ਸੇਵਨ ਕਰਦੇ ਹੋ, ਜ਼ਿਆਦਾ ਡਰਿੰਕ ਕਰਦੇ ਹੋ ਜਾਂ ਤੰਬਾਕੂ ਦਾ ਸੇਵਨ ਕਰਦੇ ਹੋ, ਗਰਮ ਚੀਜ਼ਾਂ ਦਾ ਜ਼ਿਆਦਾ ਸੇਵਨ ਕਰਦੇ ਹੋ, ਉਹਨਾਂ ਨੂੰ ਥੋੜ੍ਹਾ ਜਿਹਾ ਤੁਹਾਨੂੰ ਪਰਹੇਜ਼ ਕਰਨਾ ਪੈਣਾ। ਤਾਂ ਇਲੈਕਟ੍ਰੋਪੈਥੀ ਜਿਹੜੀ ਮੈਡੀਸਨ ਆ ਕਦੇ ਵੀ ਕਿਸੇ ਨੂੰ ਨਿਰਾਸ਼ ਨਹੀਂ ਕਰਦੀ। ਜਿਹੜਾ ਅੱਜ ਮੈਂ ਨੁਸਖਾ ਰੱਖਿਆ, ਆਯੁਰਵੈਦਿਕ ਰੱਖਿਆ, ਮੈਂ ਉਹ ਵੀ ਦੱਸ ਦਿੰਦਾ ਤੁਹਾਨੂੰ।
ਜੀ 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 ਇਹ ਕੀ ਕਰਨਾ ਜੀ ਹੁਣ ਗੰਧਕ ਔਲੇ ਦਾ ਕੀ ਕਰਨਾ ਜੀ?
ਜਿਹੜਾ ਗੰਧਕ ਆਮਲਾ ਬਰਾਬਰ ਮਾਤਰਾ 50 ਗ੍ਰਾਮ ਇਹ ਲੈ ਲਓ, 50 ਗ੍ਰਾਮ ਤਾਰਾ ਮੀਰਾ ਦੇ ਬੀਜ ਲੈ ਲਓ, 50 ਗ੍ਰਾਮ ਲੈ ਲਓ ਤੁਸੀਂ ਰੀਠੇ ਦਾ ਛਿਲਕਾ, 50 ਗ੍ਰਾਮ ਹੀ ਲੈ ਲਓ ਤੁਸੀਂ ਕਲਮੀ ਸ਼ੋਰਾ।
ਇਹ ਸਾਰੇ ਸੋਧੇ ਹੋਏ ਨੇ ਜੀ।
ਸਾਰੇ ਸੋਧੇ ਹੋਏ ਲੈਣੇ ਆ ਜੀ। ਜਿਹੜੇ ਤੁਸੀਂ ਆ ਗੰਧਕ ਆਮਲਾ ਇਹ ਵੀ ਸੋਧਿਆ ਹੋਇਆ ਲੈਣਾ, ਜਿਹੜਾ ਕਲਮੀ ਸ਼ੋਰਾ ਉਹ ਵੀ ਸੋਧਿਆ ਹੋਇਆ ਲੈਣਾ। ਉਹ ਤਾਂ ਚਲੋ ਜਿਹੜੇ ਨੇ ਉਹ ਤਾਂ ਮਿਲ ਹੀ ਜਾਂਦੇ ਨੇ ਆਪਾਂ ਨੂੰ। ਇਹਨਾਂ ਨੂੰ ਪੀਸ ਲੈਣਾ, ਪੀਸ ਕੇ ਇੱਕ ਮਿਕਸੀ ਦੇ ਵਿੱਚ ਇਕੱਠਾ ਅਲੱਗ-ਅਲੱਗ ਪੀਸ ਲੈਣਾ, ਅਲੱਗ-ਅਲੱਗ ਪੀਸ ਕੇ ਫਿਰ ਇੱਕ ਡੱਬੇ ਦੇ ਵਿੱਚ ਇਹਨਾਂ ਨੂੰ ਮਿਕਸ ਕਰਕੇ, ਚੰਗੀ ਤਰ੍ਹਾਂ ਹਿਲਾ ਕੇ ਮਿਕਸ ਕਰਕੇ ਡੱਬੇ ਦੇ ਵਿੱਚ ਭਰ ਕੇ ਰੱਖ ਲੈਣਾ। ਇੱਕ ਚਮਚ ਸਵੇਰੇ, ਇੱਕ ਚਮਚ ਸ਼ਾਮ ਨੂੰ, ਜਿਹੜੀ ਆ ਅਸੀਂ ਕੱਚੀ ਲੱਸੀ ਬਣਾ ਕੇ ਰੱਖੀ ਆ ਫਰੂਕੀ ਸਾਹਿਬ, ਇਹਦੇ ਨਾਲ ਲੈਣਾ ਤੁਸੀਂ।
ਇੰਨਾ ਕੁ ਚਮਚਾ ਕਰ ਦੇਗਾ ਜੀ ਕੰਮ?
ਬਹੁਤ ਆ ਜੀ, ਬਹੁਤ ਆ। ਇੰਨਾ ਕੁ ਚਮਚਾ ਤੁਸੀਂ ਰੋਟੀ ਖਾਣ ਤੋਂ ਅੱਧੇ ਘੰਟੇ ਬਾਅਦ ਤੁਸੀਂ ਇਹਨੂੰ ਇਹ ਲੈਣਾ ਤੁਸੀਂ ਇਹਨੂੰ। ਮੈਂ ਹੋਰ ਦੱਸਦਾ ਫਰੂਕੀ ਸਾਹਿਬ, ਕਈ ਵਾਰ ਕੀ ਹੁੰਦਾ ਨਾ, ਜਿਵੇਂ ਫੱਕੀ ਸਿੱਧੀ ਨਹੀਂ ਲੈ ਸਕਦਾ ਕੋਈ, ਤੁਸੀਂ ਇਹਨੂੰ ਜਿਹੜੀ ਆ ਸਾਡੇ ਕੋਲੇ ਕੱਚੀ ਲੱਸੀ ਬਣੀ ਪਈ ਹੈ, ਇਹਦੇ ਵਿੱਚ ਪਾ ਕੇ, ਇਹ ਤੇ ਸਾਰਾ ਕੁਝ ਹੀ ਪਾਇਆ ਹੋਇਆ ਜੀ, ਇਹ ਮਿਕਸ ਆ ਇਹ।
ਹਾਂਜੀ ਹਾਂਜੀ। ਅੱਛਾ, ਇਹਦੇ 'ਚ ਗੰਧਕ ਔਲਾ ਪਾਇਆ ਹੋਇਆ ਤੁਸੀਂ?
ਇਹਦੇ ਵਿੱਚ ਤੁਸੀਂ ਮਿਕਸ ਕਰਕੇ ਵੀ ਤੁਸੀਂ ਇਹਨੂੰ ਘੋਲ ਕੇ ਵੀ ਪੀ ਸਕਦੇ ਹੋ।
ਠੀਕ ਹੈ
ਇਹਦੇ ਉੱਤੇ ਦੀ ਥੋੜ੍ਹੀ ਜਿਹੀ ਜੇ ਤੁਹਾਨੂੰ ਲੱਗਦਾ ਕੋਈ ਤਾਂ ਤੁਸੀਂ ਲੱਸੀ ਥੋੜ੍ਹੀ ਜਿਹੀ ਹੋਰ ਉੱਤੇ ਦੀ ਪੀ ਸਕਦੇ ਹੋ।
ਜੀ।
ਠੀਕ ਹੈ ਜੀ। ਕਰੀਏ।
ਅੱਛਾ ਡਾਕਟਰ ਸਾਹਿਬ, ਜੇਕਰ ਫਿਰ ਕਿਸੇ ਦਾ ਮਾਮਲਾ ਹੱਲ ਨਾ ਹੁੰਦਾ ਹੋਵੇ, ਜਿਸ ਤਰੀਕੇ ਨਾਲ ਕੋਈ ਕ੍ਰੋਨਿਕਲ ਬਵਾਸੀਰ ਹੋਵੇ, ਉਹ ਕਹਿੰਦੇ ਜੀ ਅਸੀਂ ਆਪਰੇਸ਼ਨ ਕਰਵਾ ਕਰਵਾ ਕੇ ਵੀ ਥੱਕ ਗਏ ਹਾਂ, ਟੀਕੇ ਲਵਾ ਕੇ ਵੀ ਅੱਕ ਗਏ ਹਾਂ, ਮਤਲਬ ਹਰ ਟੋਟਕਾ, ਹਰ ਨੁਸਖਾ, ਫਾਰਮੂਲਾ, ਵੱਡੇ ਵੱਡੇ ਹਸਪਤਾਲਾਂ 'ਚ ਲੇਜ਼ਰ ਵੀ ਕਰਵਾ ਕੇ ਅਸੀਂ ਪੈਸੇ ਖਰਾਬ ਕਰ ਲਏ ਨੇ, ਤੇ ਫਿਰ ਉਹਨਾਂ ਦਾ ਹੱਲ ਜੇਕਰ ਤੁਹਾਡੇ ਨਾਲ ਹੁੰਦਾ ਹੋਵੇ, ਇਸ ਤਰ੍ਹਾਂ ਦੀ ਕਿਸੇ ਨੇ ਡਿਸਕਸ ਕਰਨਾ ਹੋਵੇ ਆਪਣਾ ਨੁਸਖਾ ਤੁਹਾਡੇ ਨਾਲ, ਆਪਣੀ ਪ੍ਰੋਬਲਮ, ਜਾਂ ਤੁਸੀਂ ਕੋਈ ਨੁਸਖਾ ਦੱਸਣਾ ਹੋਵੇ ਉਹਨਾਂ ਨੂੰ, ਫਿਰ ਤੁਸੀਂ ਮਿਲਦੇ ਕਿੱਥੇ ਹੋ?
ਸਾਡਾ ਐਡਰੈਸ ਹੈਗਾ ਫਰੂਕੀ ਸਾਹਿਬ, AP lighter homeopathy hospital, Ramgarh road, near Anand Vihar colony. ਸਾਡਾ ਮਿਲਣ ਦਾ ਸਮਾਂ ਹੈਗਾ ਜੀ ਸਵੇਰੇ 10 ਵਜੇ ਤੋਂ ਲੈ ਕੇ 5 ਵਜੇ ਤੱਕ, ਵੀਰਵਾਰ ਦੀ ਛੁੱਟੀ, ਸੰਡੇ 10 ਤੋਂ 3 ਵਜੇ ਤੱਕ। ਸਾਡੇ ਨੰਬਰ ਹੈਗੇ 78146 99434, ਦੂਸਰਾ ਨੰਬਰ ਹੈਗਾ ਜੀ ਸਾਡਾ 99151 47604। ਦੋਨਾਂ 'ਤੇ ਕਿਸੇ 'ਤੇ ਵੀ ਤੁਸੀਂ ਸਾਡੇ ਸਟਾਫ ਨਾਲ ਗੱਲ ਕਰਕੇ ਅਪਾਇੰਟਮੈਂਟ ਲੈ ਕੇ ਸਾਨੂੰ ਮਿਲ ਸਕਦੇ ਹੋ।
ਅੱਛਾ ਡਾਕਟਰ ਸਾਹਿਬ, ਇਹ ਇਸਤੇਮਾਲ ਕਿਸ ਟਾਈਮ ਕਰਨਾ? ਹੁਣ ਸਾਨੂੰ ਟਾਈਮ ਵੀ, ਸਮਾਂ ਵੀ ਦੱਸ ਦਿਓ। ਸਭ ਤੋਂ ਬਿਹਤਰੀਨ ਰਿਜ਼ਲਟ ਇਸ ਔਲੇ ਮਿਲੇ ਨੁਸਖੇ ਦਾ ਕਿਵੇਂ ਲਿਆ ਜਾ ਸਕਦਾ ਜਿਹੜਾ ਲੱਸੀ 'ਚ ਮਿਲਾਇਆ ਤੁਸੀਂ?
ਦੋ ਟਾਈਮ ਲੈਣਾ ਫਰੂਕੀ ਸਾਹਿਬ ਇਹ, ਸਵੇਰੇ ਵੀ ਰੋਟੀ ਖਾਣ ਤੋਂ ਅੱਧੇ ਘੰਟੇ ਬਾਅਦ ਇੱਕ ਚਮਚ ਲੈਣਾ ਇਹਦਾ, ਅਤੇ ਰਾਤ ਨੂੰ ਵੀ ਰੋਟੀ ਖਾਣ ਤੋਂ ਅੱਧੇ ਘੰਟੇ ਬਾਅਦ ਹੀ ਤੁਸੀਂ ਇੱਕ ਚਮਚ ਇਹਦਾ ਲੈਣਾ, ਛੋਟਾ ਚਮਚ, ਜ਼ਿਆਦਾ ਵੱਡਾ ਚਮਚ ਨਾ ਹੋਵੇ, ਛੋਟਾ ਚਮਚ ਹੀ ਲੈਣਾ ਤੁਸੀਂ ਜੀ।
ਜੀ ਜੀ ਜੀ। ਚਲੋ, ਬਹੁਤ ਬਹੁਤ ਸ਼ੁਕਰੀਆ ਜੀ ਡਾਕਟਰ ਸਾਹਿਬ ਸਾਰੀ ਗੱਲਬਾਤ ਲਈ। ਡਾਕਟਰ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਤੁਹਾਡਾ ਵੀ ਧੰਨਵਾਦ ਜੀ।
ਜੀ। ਸੋ ਇਹ ਸਨ ਡਾਕਟਰ ਅਮਨਪ੍ਰੀਤ ਸਿੰਘ ਤੇ ਡਾਕਟਰ ਪਰਮਜੀਤ ਕੌਰ ਸਾਹਿਬਾ, ਜਿਨ੍ਹਾਂ ਨੇ ਬੜੀ ਡਿਟੇਲ ਦੇ ਵਿੱਚ ਬਵਾਸੀਰ ਹੋਣ ਦੇ ਕਾਰਨ, ਲੱਛਣ ਅਤੇ ਇਲਾਜ ਤੁਹਾਡੇ ਨਾਲ ਸਾਂਝਾ ਕੀਤਾ, ਦੇਸੀ ਇਲਾਜ, ਦੇਸੀ ਫਾਰਮੂਲਾ, ਨੁਸਖਾ ਵੀ ਤੁਹਾਡੇ ਨਾਲ ਸਾਂਝਾ ਕੀਤਾ। ਪਰ ਮੇਰੀ ਚੇਤਾਵਨੀ, ਮੇਰੀ ਅਪੀਲ, ਮੇਰੀ ਦਲੀਲ ਤੁਹਾਨੂੰ ਇਹੋ ਹੈ ਕਿ ਕੋਈ ਵੀ ਨੁਸਖਾ, ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid ਹਕੀਮ ਡਾਕਟਰ ਨਾਲ ਤੁਸੀਂ ਸਲਾਹ ਜ਼ਰੂਰ ਕਰਨੀ ਹੈ। ਫਿਲਹਾਲ ਜੇਕਰ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ 'ਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦੇ ਦਿੱਤਾ ਹੈ ਡਾਕਟਰ ਅਮਨਪ੍ਰੀਤ ਸਿੰਘ ਤੇ ਡਾਕਟਰ ਪਰਮਜੀਤ ਕੌਰ ਸਾਹਿਬਾ ਦੀ ਟੀਮ ਦਾ। ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਜਿਹੜਾ ਉਹ ਦੂਰ ਕਰ ਸਕਦੇ ਹੋ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।